ਪਰ ਉਪਕਾਰੀ ਜਨਮ ਮਰਨ ਵਿੱਚ ਆਉਂਦੇ ਨਹੀਂ, ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ। ਦੁਨੀਆ ਤੇ ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ।
ਉਹ ਤਾਈਓ ਸੰਗਤਾਂ ਦਰਸ਼ਨ ਦੇ ਉਪਕਾਰ ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਪਰ ਉਪਕਾਰੀ ਜਨਮ ਮਰਨ ਵਿੱਚ ਆਉਂਦੇ ਨਹੀਂ, ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ। ਦੁਨੀਆ ਤੇ ਸੇਵਾ ਸਿਮਰਨ ਕਰਦੇ ਸਮਾਂ ਗਵਾਉਂਦੇ ਨਹੀਂ।
ਉਹ ਤਾਈਓ ਸੰਗਤਾਂ ਦਰਸ਼ਨ ਦੇ ਉਪਕਾਰ ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਜਿੱਥੇ ਬੈਠਣ ਸੰਤ ਜੋ ਥਾਨ ਸਹਾਉਂਦਾ ਏ, ਸ਼ਰਧਾ ਦੇ ਨਾਲ ਹਰ ਕੋਈ ਸੋਭਾ ਪਾਉਂਦਾ ਏ। ਇੱਥੇ ਆ ਕੇ ਤੇ ਸ਼ਰਧਾ ਦੇ ਨਾਲ ਹਰ ਕੋਈ ਸੋਭਾ ਪਾਉਂਦਾ ਏ।
ਮੇਰਾ ਵਾਲੀਆਂ ਨਜ਼ਰਾਂ ਜਨਮ ਸਵਾਰਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਆ ਭੁੱਲੇ ਭੜਕੇ ਜੋ ਚਰਨਾਂ ਤੇ ਢਹਿ ਜਾਂਦੇ, ਭੁੱਲੇ ਭੜਕੇ ਜੋ ਚਰਨਾਂ ਤੇ ਢਹਿ ਜਾਂਦੇ, ਪੁੱਠੇ ਜਾਂਦੇ ਸਿੱਧੇ ਰਾਹੇ ਪੈ ਜਾਂਦੇ। ਸੇਵਾ ਕਰਕੇ ਤੇ ਪੁੱਠੇ ਜਾਂਦੇ ਸਿੱਧੇ ਰਾਹੇ ਪੈ ਜਾਂਦੇ।
ਅੰਮ੍ਰਿਤ ਬੂੰਦਾਂ ਤਪੇ ਮਨਾਂ ਨੂੰ ਠਾਰਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਆਵੇ ਕੋਈ ਸਵਾਲੀ ਖਾਲੀ ਮੁੜਦਾ ਨਾ, ਨਾਮ ਖਜ਼ਾਨਾ ਭਗਤੀ ਵਾਲਾ ਥੁੜਦਾ ਨਾ। ਵੱਡਿਆਂ ਤੋਂ ਨਾਮ ਖਜ਼ਾਨਾ ਭਗਤੀ ਵਾਲਾ ਥੁੜਦਾ ਨਾ।
ਉਹ ਸੱਚਖੰਡ ਦੀਆਂ ਟਿਕਟਾਂ ਲੈ ਲਓ ਪਾਰ ਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਆ ਜਿੱਥੇ ਬੈਠਣਾ ਸੰਤ ਜੋ ਥਾਨ ਸਹਾਉਂਦਾ ਏ, ਜਿੱਥੇ ਬੈਠਣਾ ਜਿੱਥੇ ਬੈਠਣਾ ਸੰਤ ਜੋ ਥਾਨ ਸਹਾਉਂਦਾ ਏ, ਸ਼ਰਧਾ ਦੇ ਨਾਲ ਹਰ ਕੋਈ ਸੋਭਾ ਪਾਉਂਦਾ ਏ। ਸੇਵਾ ਕਰਕੇ ਤੇ ਸ਼ਰਧਾ ਦੇ ਨਾਲ ਹਰ ਕੋਈ ਸੋਭਾ ਪਾਉਂਦਾ ਏ।
ਸੇਵਾ ਸਿਮਰਨ ਦੋਵੇਂ ਚੀਜ਼ਾਂ ਤਾਰਦੀਆਂ, ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ। ਬਾਬਾ ਜੀ ਪ੍ਰੇਮ ਤੇਰੇ ਦੀਆਂ ਲਹਿਰਾਂ ਠਾਠਾਂ ਮਾਰਦੀਆਂ।
ਆਓ, ਬੜੇ ਹੀ ਪ੍ਰੇਮ ਦੇ ਨਾਲ ਸਾਰੀ ਸੰਗਤ ਵੱਲੋਂ ਮਾਣ ਸਤਿਕਾਰ ਕੀਤਾ ਗਿਆ। ਇਤਿਹਾਸ ਦਾ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਹਰੇਕ ਨੂੰ ਤੰਦਰੁਸਤੀ ਦੀ ਦਾਤ ਬਖਸ਼ੋ। ਅਗਲਾ ਪ੍ਰੋਗਰਾਮ ਜਿਹੜਾ ਹੈ, ਮੇਰੇ ਪਿਆਰੇ ਬੜੇ ਸੂਝਵਾਨ ਸਕੱਤਰ ਸਾਹਿਬ ਸਵਾਮੀ ਜੀ ਤੋਂ ਸਰਵਣ ਕਰੋ। ਸਾਨੂੰ ਬੁਲਾਓ ਫਤਿਹ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ